ਪਿਆਰੇ ਸਾਥੀਓ, ਗੱਲ ਕਰਾਂਗੇ ਅੱਜ NAWANSHAHR ਦੀ। NAWANSHAHR ਦੇ ਵਿੱਚ ਬਾਰਾਂਦਰੀ ਦੇ ਵਿੱਚ ਮਾਣਯੋਗ ਐਮਪੀ ਸਹਿਬਾਨ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਕੰਗ ਜੀ ਪਹੁੰਚ ਰਹੇ ਹਨ। ਧੀਆਂ ਦੀ ਲੋਹੜੀ ਪਾਉਣ ਦੇ ਵਾਸਤੇ ਜਿੱਥੇ ਮਹਾਨ ਵੱਡੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਹਨ, ਉੱਥੇ ਡੀਸੀ ਸਾਹਿਬਾਨ, ਐਸਐਸਪੀ ਸਾਹਿਬਾਨ, ਐਮਐਲਏ ਸਾਹਿਬਾਨ ਵੀ ਪਹੁੰਚ ਰਹੇ ਹਨ। ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਸਾਹਿਬਾਨ ਦਾ ਏਡੀਸੀ ਸਾਹਿਬਾਨ ਦੇ ਵੱਲੋਂ, ਐਸਡੀਐਮ ਦੇ ਵੱਲੋਂ ਬੁੱਕਾ ਦੇ ਕੇ ਸਨਮਾਨ ਕੀਤਾ ਜਾ ਰਿਹਾ।
ਆਓ ਜੀ, ਜੀ ਆਇਆਂ ਨੂੰ, ਰਲ ਖੁਸ਼ੀਆਂ ਮਨਾ ਲਈਏ, ਬਾਰਾਦਰੀ ਗਾਰਡਨ ਦੇ ਵਿੱਚ ਧੀਆਂ ਦੀ ਲੋਹੜੀ ਮਨਾ ਲਈਏ, ਧੀਆਂ ਦੀ ਲੋਹੜੀ।
ਸ਼੍ਰੀ ਅਨੰਦਪੁਰ ਸਾਹਿਬ ਦੇ ਐਮਪੀ ਮਲਵਿੰਦਰ ਸਿੰਘ ਕੰਗ ਜੀ ਪਹੁੰਚ ਗਏ ਹਨ।
NAWANSHAHR ਪਹੁੰਚੇ ਹਾਂ। ਸਾਡੇ ਜਿਹੜੇ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ ਹੈ, ਉਹਨਾਂ ਨੇ ਸੱਦਾ ਦਿੱਤਾ ਸੀ ਕਿ ਜਿੱਥੇ ਆਪਾਂ ਖੜ੍ਹੇ ਹਾਂ, ਇਹ ਬੜਾ ਇੱਕ ਇਤਿਹਾਸਿਕ ਜਗ੍ਹਾ ਹੈ। ਪਿੱਛੇ ਜੇ ਵੀ ਅਸੀਂ ਸਾਡੇ ਜਿਹੜੇ ਹਲਕਾ ਇੰਚਾਰਜ ਹੈ ਪਾਠਕ ਸਾਹਿਬ ਨਾਲ ਔਰ ਸਾਰੀ ਲੀਡਰਸ਼ਿਪ ਨਾਲ, ਜ਼ਿਲ੍ਹਾ ਪ੍ਰਧਾਨ ਜੀ ਨਾਲ ਵੀ ਇੱਥੇ ਵਿਜ਼ਿਟ ਕਰਕੇ ਗਏ ਸੀ। ਉਦੋਂ ਸਾਡੇ ਡੀਸੀ ਸਾਹਿਬ ਦਾ ਇਹ ਸੁਜੈਸ਼ਨ ਸੀ ਵੀ ਇਹਨੂੰ ਆਪਾਂ ਹੋਰ ਬਿਹਤਰ ਤਰੀਕੇ ਨਾਲ ਰੈਨੋਵੇਟ ਕਰਕੇ ਇਹਦੀ ਜਿਹੜੀ ਦਿੱਖ ਹੈ ਉਹ ਬਿਹਤਰ ਬਣਾਈ ਜਾਵੇ ਔਰ ਇਸ ਸ਼ਹਿਰ ਦਾ ਸਭ ਤੋਂ ਇੰਪੋਰਟੈਂਟ ਪਲੇਸ ਹੈ, ਲੇਕਿਨ ਬੁਨਿਆਦੀ ਕਈ ਚੀਜ਼ਾਂ ਦੀ ਜ਼ਰੂਰਤ ਹੈ। ਉਹਨੂੰ ਲੈ ਕੇ ਕੋਈ ਗ੍ਰਾਂਟ ਵੀ ਕੁਛ ਰਿਲੀਜ਼ ਕੀਤੀ ਹੈ ਔਰ ਡਿਪਟੀ ਕਮਿਸ਼ਨਰ ਸਾਹਿਬ ਦੀ ਦੇਖ ਰੇਖ 'ਚ ਇੱਥੇ ਕੰਮ ਜਿਹੜਾ ਹੈ ਉਹ ਹੁਣ ਸ਼ੁਰੂ ਹੋਊਗਾ ਤਾਂ ਕਿ ਇਹ ਸੋਹਣੀ ਤੇ ਸ਼ਾਨਦਾਰ ਜਗ੍ਹਾ NAWANSHAHR ਦੇ ਲੋਕਾਂ ਲਈ ਬਣਾਈ ਜਾਵੇ, ਉਹਨਾਂ ਦੇ ਬੈਠਣ ਲਈ, ਘੁੰਮਣ ਫਿਰਨ ਲਈ, ਤੇ ਉਹ ਅੱਜ ਉਹਦਾ ਨੀਂਹ ਪੱਥਰ ਰੱਖਣ ਵਾਸਤੇ ਆਏ।
ਸਰ, ਇੱਕ ਇਹਦੇ ਵਿੱਚ ਕੁਐਸਚਨ ਸੀਗਾ ਸਰ ਕਿ ਜਿਹੜੀ ਲਾਇਬ੍ਰੇਰੀ ਦਾ ਮੈਨੂੰ ਪਤਾ ਲੱਗਾ ਕਿ ਸਿਵਲ ਵਰਕ ਕਰਾਇਆ ਜਾ ਰਿਹਾ, ਤੇ ਜਿੱਦਾਂ ਕਿ ਕਾਲਜਸ ਦੀ ਬਿਲਡਿੰਗ ਨਾਲ ਨਹੀਂ ਹੁੰਦੀਆਂ, ਫੈਕਲਟੀ ਨਾਲ ਹੁੰਦੀਆਂ ਆ, ਤੇ ਇਸ ਲਾਇਬ੍ਰੇਰੀ ਦੇ ਵਿੱਚ ਕਿਤਾਬਾਂ ਤਾਂ ਪਿਛਲੇ 4 ਸਾਲ ਤੋਂ ਆਈ ਕੋਈ ਨਹੀਂ। ਜਿੰਨੀਆਂ ਪੁਰਾਣੀਆਂ ਕਿਤਾਬਾਂ ਪਈਆਂ ਆ, ਉਹ ਵੀ ਆਊਟ ਆਫ ਡੇਟਡ ਹੋ ਗਈਆਂ। ਕੰਪੀਟੀਸ਼ਨ ਐਗਜ਼ਾਮ ਦੀ ਕੋਈ ਕਿਤਾਬ ਨਹੀਂ ਹੈ। ਤੇ ਜਿਹੜਾ ਤੁਸੀਂ ਅੱਜ ਕਹਿ ਰਹੇ ਹੋ, ਕਿਆ ਇਹਦੇ ਵਿੱਚ ਕੁਝ ਕਿਤਾਬਾਂ ਵੀ ਜਾਂ ਰੈਫਰੈਂਸ ਬੁੱਕਸ ਵੀ ਸ਼ਾਮਿਲ ਨੇ?
ਡੈਫੀਨੇਟਲੀ, ਦੇਖੋ, ਚਾਹੇ ਉਹ ਲਾਇਬ੍ਰੇਰੀ ਖੁਦ ਮੈਂ ਵਿਜ਼ਿਟ ਵੀ ਕੀਤੀ ਸੀ ਪਿਛਲੀ ਵਾਰ ਵੀ ਜਦੋਂ ਆਏ ਸੀ, ਜੋ ਜੋ ਜ਼ਰੂਰਤ ਹੋਊਗੀ ਕਿਤਾਬਾਂ ਤੋਂ ਲੈ ਕੇ ਇਨਫਰਾਸਟ੍ਰਕਚਰ ਦੀ, ਗ੍ਰਾਂਟ ਵੱਲੋਂ ਕੋਈ ਕਮੀ ਨਹੀਂ ਹੋਣ ਦੇਵਾਂਗੇ। ਇੱਕ ਨਾਲ ਮੈਂ ਇੱਕ ਜ਼ਿਕਰ ਕਰਨਾ ਛੱਡ ਗਿਆ, ਜਿਹੜਾ ਮੇਨ ਫੰਕਸ਼ਨ ਸਾਡੇ ਜ਼ਿਲ੍ਹਾ ਜਿਹੜਾ ਸਾਡੇ ਅਫਸਰ ਸਾਹਿਬਾਨਾਂ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਰੱਖਿਆ ਗਿਆ ਲੋਹੜੀ ਦਾ, ਉਹਦੇ 'ਚ ਵੀ ਅੱਜ ਸ਼ਿਰਕਤ ਕਰਨੀ ਹੈ। ਤੁਸੀਂ ਸਾਰੇ ਵੀ ਰਿਓ, ਤੁਹਾਨੂੰ ਵੀ ਸੱਦਾ ਹੈ।
ਕੰਗ ਸਾਹਿਬ, ਇੱਕ ਇੱਥੇ ਜਦੋਂ ਵੀ ਬੱਚੇ ਆਉਂਦੇ ਆ ਇਹ ਇੱਥੋਂ ਦੀ ਵਿਜ਼ਿਟ ਕਰਨ, ਉਹ ਬੱਚੇ ਜ਼ਿਆਦਾਤਰ ਹੁੰਦੇ ਸਕੂਲਾਂ ਦੇ ਜਾਂ ਕਾਲਜਾਂ ਦੇ, ਉਹਨਾਂ ਤੋਂ 10-10 ਰੁਪਏ ਦੀ ਪਰਚੀ ਕੱਟੀ ਜਾਂਦੀ ਹੈ। ਉਹ ਸਾਰਾ ਦਿਨ ਉਹਨਾਂ ਨੂੰ ਇੱਕ ਸਰਟੀਫਿਕੇਟ ਦੇ ਦਿੱਤਾ ਜਾਂਦਾ ਵਾ ਵੀ ਤੁਸੀਂ ਇੱਥੇ ਮੌਜ ਮਸਤੀ ਕਰੋ। ਇਹਨੇ ਉੱਤੇ ਰੋਕ ਨਹੀਂ ਲੱਗਦੀ ਜਦ ਕਿ
ਨਹੀਂ, ਮੈਨੂੰ ਪਤਾ ਨਹੀਂ ਇਹਦੇ ਬਾਰੇ, ਪਰ ਜੋ ਦੇਖੋ ਸਾਡਾ ਬੁਨਿਆਦੀ ਸਾਡੀ ਸੋਚ ਇਹ ਆ ਔਰ ਸਾਡੇ ਡੀਸੀ ਸਾਹਿਬ ਦਾ ਬੜਾ ਇਹਦੇ 'ਚ ਆਪਣਾ ਆਈਡੀਆ ਸੀ ਵੀ ਇਹ ਸ਼ਹਿਰ ਦੀ ਪ੍ਰਾਈਮ ਲੋਕੇਸ਼ਨ ਹੈ, ਸ਼ਹਿਰ ਦੇ ਲੋਕਾਂ ਲਈ ਬੈਠਣ ਲਈ, ਕੋਈ ਲਾਇਬ੍ਰੇਰੀ 'ਚ ਪੜ੍ਹਨ ਲਈ, ਤੇ ਐਵੇਂ ਇਹਨੂੰ ਟੂਰਿਸਟ ਪੁਆਇੰਟ ਦੇ ਹਿਸਾਬ ਨਾਲ ਵਿਕਸਿਤ ਕੀਤਾ ਜਾਵੇ।
ਪਰ ਸਰ ਗਲਤ ਯੂਜ਼ ਹੋ ਰਿਹਾ ਸਰ, ਗਲਤ ਯੂਜ਼ ਹੋ ਰਿਹਾ ਸਰ।
ਕੋਈ ਨਹੀਂ ਗਲਤ ਯੂਜ਼ ਨਹੀਂ ਹੋਊਗਾ, ਸਹੀ ਯੂਜ਼ ਹੋਊਗਾ। ਐਵੇਂ ਆਪਾਂ ਪੋਜ਼ਿਟਿਵ ਰਹੀਏ ਅੱਜ ਦਾ ਦਿਨ।
ਇੱਕ ਸਰ, ਇਹਦੀ ਕੋਈ ਪਬਲਿਕ ਦੀ ਕੋਈ ਕਮੇਟੀ ਕੋਈ?
ਮੈਨੂੰ ਪਤਾ ਨਹੀਂ, ਦੇਖ ਲੈਂਦੇ ਆ, ਜੋ ਸੁਧਾਰ ਕਰਨ ਵਾਲੀ ਗੱਲ ਉਹ ਕਰਾਂਗੇ। ਕੋਈ ਆਪਾਂ ਚੰਗੀ ਸ਼ੁਰੂਆਤ ਕਰ ਰਹੇ ਹਾਂ, ਉਹਦੇ ਵਾਸਤੇ ਸਵਾਲ।
ਜ਼ੋਰਦਾਰ ਤਾਲੀਆਂ ਸਾਡੇ ਅੱਜ ਦੇ ਮੁੱਖ ਮਹਿਮਾਨ ਅਸੀਂ ਤਹਿ ਦਿਲੋਂ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ, welcome ਹੈ ਸਰ। ज़रूरी नहीं कि हर वक्त सजदे हों, ज़रूरी नहीं कि हर वक्त सजदे हों और खुदा का नाम आए। ज़िंदगी खुद एक इबादत है, ज़िंदगी खुद एक इबादत है, शर्त बस इतनी है कि जे औरों के काम आए, जे औरों के का तरक्की करे।
ਇੱਕ ਵਾਰ ਫਿਰ ਤੋਂ ਧੰਨਵਾਦ ਹੈ, welcome ਹੈ ਸਰ। ਸਰ ਦੀ ਸ਼ਖਸੀਅਤ ਸਾਡੇ ਸਾਰਿਆਂ ਦੇ ਰੂਬਰੂ ਤਾਂ ਹੈ ਹੀ, ਕੁਝ ਉਹ ਬੱਚੇ ਜਿਨ੍ਹਾਂ ਨੂੰ ਅੱਜ ਅਸੀਂ ਸਨਮਾਨ ਵੀ ਕਰਾਂਗੇ, ਤਾਂ ਕੁਝ ਸਪੋਰਟਸ ਅਚੀਵਰਸ ਹੋਣਗੇ, ਕੁਝ ਐਜੂਕੇਸ਼ਨਲ ਅਚੀਵਰਸ ਨੇ, ਨਿਊ ਬੋਰਨ ਬੇਬੀਜ਼ ਤਾਂ ਹਨ ਹੀ, ਤਾਂ ਉਹਨਾਂ ਸਾਰਿਆਂ ਦੇ ਲਈ ਹੀ ਰਹਿਨੁਮਾਈ ਨੇ। ਤੋ ਖੁਦ
ਮੁੱਖ ਮਹਿਮਾਨ ਸਰਦਾਰ ਮਾਲਵਿੰਦਰ ਸਿੰਘ ਕੰਗ ਜੀ ਐਮਪੀ ਸਾਹਿਬ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਦੇ ਪ੍ਰਧਾਨ, ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ, ਐਸਐਸਪੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਮੈਡਮ, ਹੋਰ ਸਾਰੇ ਜਿੰਨੇ ਵੀ ਅਫਸਰ ਸਾਹਿਬਾਨ ਆਏ ਆ ਔਰ ਸਾਹਮਣੇ ਬੈਠੇ ਛੋਟੇ ਛੋਟੇ ਪਿਆਰੇ ਬੱਚੇ ਬੱਚੀਆਂ ਔਰ ਇਲਾਕੇ ਦੇ ਸਾਰੇ ਹੀ ਮੋਹਤਬਰ, ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਹੀ ਲੀਡਰ ਸਾਹਿਬਾਨ, ਬੜਾ ਖੁਸ਼ੀ ਦਾ ਦਿਹਾੜਾ ਆ ਕਿ ਅੱਜ ਸਾਡੇ ਵਿੱਚ ਸਾਡੇ ਐਮਪੀ ਸਾਹਿਬ ਪਹੁੰਚੇ ਆ। ਆਪਾਂ ਪ੍ਰਸ਼ਾਸਨ ਵੱਲੋਂ ਜਿਹੜਾ ਇਹ ਧੀਆਂ ਦਾ ਤਿਉਹਾਰ, ਲੋਹੜੀ ਦਾ ਤਿਉਹਾਰ ਮਨਾਉਣ ਲਈ ਅੱਜ ਆਪਾਂ ਸਾਰੇ ਇਕੱਠੇ ਹੋਏ ਆ। ਇਹ ਬਹੁਤ ਹੀ ਵਧੀਆ ਉਪਰਾਲਾ ਆ, ਕਿਉਂਕਿ ਅੱਜ ਜਿਸ ਜਗ੍ਹਾ ਦੇ ਵਿੱਚ ਖੜੇ ਆ ਬੜੀ ਇਤਿਹਾਸਕ ਜਗ੍ਹਾ ਆ ਬਾਰਾਂਦਰੀ। ਮੈਂ ਧੰਨਵਾਦ ਕਰਦਾ ਐਮਪੀ ਸਾਹਿਬ ਦਾ, ਜਿਨ੍ਹਾਂ ਨੇ ਆਪਣੇ ਫੰਡਾਂ ਚੋਂ ਫੰਡ ਦੇ ਕੇ ਕੁਝ ਦਿਨ ਪਹਿਲਾਂ ਇੱਥੇ ਵਿਜ਼ਿਟ ਕਰਾਇਆ ਸੀ। ਉਹਨਾਂ ਨੇ ਉਸੇ ਵੇਲੇ ਡੀਸੀ ਸਾਹਿਬ ਨੂੰ ਕਹਿ ਦਿੱਤਾ ਸੀ ਕਿ ਜਿੰਨੇ ਵੀ ਪੈਸੇ ਚਾਹੀਦੇ ਆ ਮੈਂ ਇਸ ਬਾਰਾਂਦਰੀ ਦੀ ਬਿਹਤਰੀ ਲਈ ਦਊਂਗਾ, ਔਰ ਜੋ ਕਿਹਾ ਉਹ ਕਰਕੇ ਦਿਖਾਇਆ। ਔਰ ਉਸੇ ਵੇਲੇ ਜਿੰਨੇ ਵੀ ਪੈਸੇ ਡੀਸੀ ਸਾਹਿਬ ਨੇ ਕਹੇ, ਐਮਪੀ ਸਾਹਿਬ ਨੇ ਦਿੱਤੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਆਏ ਹੋਏ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ, ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਇੰਨੀ ਠੰਡ ਦੇ ਵਿੱਚ ਵੀ ਇਹ ਵਧੀਆ ਪ੍ਰੋਗਰਾਮ ਕਰਾ ਰਹੇ ਆ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਮੈਂ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Welcome ਆਖਦੇ ਹਾਂ, ਜੀ ਆਇਆਂ ਆਖਦੇ ਹਾਂ। Thank you ma'am.
ਬਹੁਤ ਹੀ ਸਤਿਕਾਰਯੋਗ ਸਾਡੇ ਅੱਜ ਦੇ ਮੁੱਖ ਮਹਿਮਾਨ, ਸਾਡੇ ਲੋਕ ਸਭਾ ਦੇ ਐਮਪੀ ਮਾਲਵਿੰਦਰ ਕੰਗ ਜੀ ਔਰ ਸਾਡੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ ਬੱਲੂ ਜੀ, BANGA ਤੋਂ ਹਲਕਾ ਇੰਚਾਰਜ ਸਰਹਾਲ ਸਾਹਿਬ ਔਰ ਜ਼ਿਲ੍ਹਾ ਪ੍ਰਧਾਨ ਪਲੈਨਿੰਗ ਬੋਰਡ ਦੇ ਚੇਅਰਮੈਨ ਸਤਨਾਮ ਜਲਾਲਪੁਰ ਜੀ, ਸਾਡੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਜਿੰਨਾ ਜ਼ਿਲ੍ਹਾ ਪ੍ਰਸ਼ਾਸਨ ਇੱਥੇ ਅੱਜ ਧੀਆਂ ਦੀ ਲੋਹੜੀ ਤੇ ਪਹੁੰਚੇ, ਸਾਹਮਣੇ ਬੈਠੇ ਪੰਡਾਲ 'ਚ ਮੇਰੀਆਂ ਭੈਣਾਂ, ਨੌਜਵਾਨ ਬੱਚੇ, ਮਾਤਾਵਾਂ, ਬਜ਼ੁਰਗ ਜਿਹੜੇ ਇੱਥੇ ਪਹੁੰਚੇ ਆ ਔਰ ਸਾਰਾ ਹੀ ਜਿੰਨਾ ਪ੍ਰਸ਼ਾਸਨ ਇੱਥੇ ਧੀਆਂ ਦੀ ਲੋਹੜੀ ਤੇ ਪਹੁੰਚਿਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੀ ਆਇਆਂ ਕਹਿੰਦੀ ਹਾਂ। ਸਾਡੇ ਡੀਸੀ ਸਾਹਿਬ ਨੇ ਉਪਰਾਲਾ ਕਰਕੇ ਕਿ 2-3 ਦਿਨ ਤੋਂ ਲਗਾਤਾਰ ਇਹਨਾਂ ਦਾ ਇਹ ਫੋਨ ਆ ਰਿਹਾ ਸੀ ਕਿ ਧੀਆਂ ਦੀ ਜਿਹੜੀ ਲੋਹੜੀ ਹੈ ਅਸੀਂ ਜ਼ਿਲ੍ਹਾ ਪੱਧਰ ਤੇ ਜਿਹੜੀ ਕਿ ਮਨਾਉਣ ਜਾ ਰਹੇ ਹਾਂ ਔਰ ਤੁਸੀਂ ਉਸ ਵਿੱਚ ਜ਼ਰੂਰ ਆਉਣਾ। ਇਹਨਾਂ ਦੇ ਸੱਦੇ ਤੇ ਇੱਥੇ ਅਸੀਂ ਪਹੁੰਚੇ ਹਾਂ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਡੀਸੀ ਸਾਹਿਬ ਦਾ ਵੀ, ਜਿਨ੍ਹਾਂ ਨੇ ਇੱਕ ਉਪਰਾਲਾ ਕਰਕੇ ਸਾਰਿਆਂ ਨੂੰ ਇਕੱਠੇ ਕਰਕੇ ਜਿਹੜੀ ਕਿ ਧੀਆਂ ਦੀ ਲੋਹੜੀ ਮਨਾਈ ਹੈ। ਇਸ ਲੋਹੜੀ
ਮੰਚ ਤੇ ਸੱਦਾ ਦੇ ਰਹੀ ਹਾਂ ਕਿ ਉਹ ਸਾਡੇ ਕੋਲ ਆਉਣ ਤੇ ਸਾਡੇ ਨਾਲ ਕੁਝ ਉਹ ਵਿਚਾਰ ਵੀ ਸਾਂਝੇ ਕਰਨ ਤੇ ਸਾਡੀ ਧੀਆਂ ਨੂੰ ਆਪਣੀਆਂ ਬਲੇਸਿੰਗਸ ਵੀ ਦੇਣ।
ਮੰਚ ਤੇ ਵਿਰਾਜਮਾਨ NAWANSHAHR ਦੇ ਆਨਰੇਬਲ ਡਿਪਟੀ ਕਮਿਸ਼ਨਰ ਧੀਮਾਨ ਸਾਹਿਬ, ਬਹੁਤ ਹੀ ਕੰਪੀਟੈਂਟ ਸਾਡੇ ਪੁਲਿਸ ਦੇ ਆਫੀਸਰ ਐਸਐਸਪੀ ਮਹਿਤਾਬ ਜੀ, ਸਾਡੇ ਇਸ ਹਲਕੇ ਦੇ ਸੇਵਾਦਾਰ, ਲਗਾਤਾਰ ਤੁਹਾਡੇ ਸੁੱਖ ਦੁੱਖ 'ਚ ਰਹਿਣ ਵਾਲੇ ਲਲਿਤ ਮੋਹਨ ਪਾਠਕ ਜੀ, ਸਾਡੇ ਭੈਣ ਜੀ ਬਲਾਚੌਰ ਤੋਂ, ਜਿਨ੍ਹਾਂ ਨੂੰ ਬਲਾਚੌਰ ਵਾਲਿਆਂ ਨੇ ਪੰਜਾਬ ਦੀ ਮੁਕੱਦਸ ਵਿਧਾਨ ਸਭਾ 'ਚ ਭੇਜਿਆ ਹੈ, ਵੱਡੇ ਭੈਣ ਸੰਤੋਸ਼ ਕਟਾਰੀਆ ਜੀ, ਜ਼ਿਲ੍ਹਾ ਪ੍ਰਧਾਨ ਸਤਨਾਮ ਜੀ ਜਿਹੜੇ ਪਲਾਨਿੰਗ ਕਮਿਸ਼ਨ ਦੇ ਚੇਅਰਮੈਨ ਵੀ ਨੇ, BANGA ਤੋਂ ਸਾਡੇ ਨਾਲ ਇੱਥੇ ਮੌਜੂਦ ਕੁਲਜੀਤ ਸਰਹਾਲ ਜੀ, ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਔਰ ਖਾਸ ਕਰਕੇ ਜਿਹੜਾ ਸਾਡਾ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ, ਜਿਨ੍ਹਾਂ ਦੀ ਅਗਵਾਈ ਧੀਮਾਨ ਸਾਹਿਬ ਕਰ ਰਹੇ, ਜਿਨ੍ਹਾਂ ਦੀ ਬਦੌਲਤ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਣ ਦਾ ਇਸ ਵਡਭਾਗੇ ਦਿਨ ਤੇ ਮੌਕਾ ਮਿਲਿਆ ਹੈ। ਸਭ ਤੋਂ ਪਹਿਲਾਂ ਤੇ ਤੁਹਾਨੂੰ ਸਾਰਿਆਂ ਨੂੰ, ਜਿਹੜੇ ਸਾਡੇ ਪੇਰੈਂਟਸ ਬੱਚਿਆਂ ਦੇ ਆਏ ਆ, ਸਾਡੀਆਂ ਬੱਚੀਆਂ, ਸਾਡੀਆਂ ਧੀਆਂ, ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕ। ਔਰ ਮੈਂ ਧੰਨਵਾਦ ਕਰਦਾ ਹਾਂ ਡਿਪਟੀ ਕਮਿਸ਼ਨਰ ਸਾਹਿਬ ਦਾ ਕਿ ਬੜਾ ਅੱਛਾ ਇਨੀਸ਼ੀਏਟਿਵ ਲਿਆ ਹੈ। ਜਿਸ ਦਿਨ ਦੇ NAWANSHAHR ਉਹ ਆਏ ਆ, ਹਰ ਰੋਜ਼ ਹਰ ਦਿਨ ਕੋਸ਼ਿਸ਼ ਇਹ ਕਰ ਰਿਹਾ ਕਿ ਸਮਾਜ ਦੇ ਤਮਾਮ ਵਰਗਾਂ ਨੂੰ ਇਨਵੋਲਵ ਕਰਕੇ ਇਸ ਸ਼ਹਿਰ ਦੀ, ਇਸ ਇਲਾਕੇ ਦੀ ਜਿਹੜੀ ਬਿਹਤਰੀ ਉਹਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ ਜਾ ਸਕਦਾ ਹੈ। ਔਰ ਬੜਾ ਅੱਛਾ ਇਨੀਸ਼ੀਏਟਿਵ ਹੈ ਜਿਸ ਲੋਹੜੀ ਦੇ ਮੌਕੇ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦਾ ਮੌਕਾ ਦਿੱਤਾ ਹੈ ਔਰ ਨਾਲ ਨਾਲ ਸਾਡੇ ਮੀਡੀਆ ਦੇ ਜਿਹੜੇ ਸਾਥੀ ਹੈ, ਮੈਂ ਪਹਿਲਾਂ ਭੁੱਲ ਗਿਆ, ਤੁਹਾਡਾ ਵੀ ਧੰਨਵਾਦ ਹੈ। ਤੁਸੀਂ ਹਮੇਸ਼ਾ ਲੋਕਾਂ ਦੀ ਗੱਲ ਕਰਦੇ ਹੋ, ਸਾਡੀ ਗੱਲ ਵੀ ਲੋਕਾਂ ਤੱਕ ਪਹੁੰਚਾਉਂਦੇ ਹੋ, ਤੁਹਾਡਾ ਵੀ ਧੰਨਵਾਦ ਹੈ। ਦੇਖੋ, NAWANSHAHR ਵਾਲਿਆਂ ਨੇ ਜਿਹੜਾ ਇਹ ਇਨੀਸ਼ੀਏਟਿਵ ਲਿਆ ਹੈ ਲੋਹੜੀ ਦੇ ਇਸ ਦਿਨ ਤੇ, ਖਾਸ ਕਰ ਜਿਹੜੀਆਂ ਸਾਡੀਆਂ ਬੱਚੀਆਂ, ਜਿਨ੍ਹਾਂ 'ਚ ਮੈਨੂੰ ਡੀਸੀ ਸਾਹਿਬ ਦੱਸ ਰਹੇ ਸੀ, ਉਸ ਬੱਚੀਆਂ ਨੇ ਜਿਨ੍ਹਾਂ ਨੇ ਮੱਲਾਂ ਮਾਰੀਆਂ ਐਜੂਕੇਸ਼ਨ ਤਮਾਮ ਫੀਲਡ 'ਚ, ਉਹਨਾਂ ਦਾ ਸਤਿਕਾਰ ਵੀ, ਸਨਮਾਨ ਵੀ ਕਰਨਾ ਹੈ। ਔਰ ਜਿਹੜੇ ਪਹਿਲੀ ਲੋਹੜੀ ਆ, ਨਹੀਂ ਤੇ ਜਿਸ ਤਰ੍ਹਾਂ ਦਰਦੀ ਸਾਹਿਬ ਦੱਸ ਕੇ ਗਏ ਆ, ਮੈਂ ਬੜਾ ਸਹਿਮਤ ਹਾਂ ਤੁਹਾਡੇ ਨਾਲ ਕਿ ਆਮ ਤੌਰ ਤੇ ਇਹੀ ਰਿਵਾਜ ਰਿਹਾ ਹੈ ਕਿ ਬੇਟਾ ਹੋਇਆ ਤੇ ਲੋਹੜੀ ਉਸ ਘਰ 'ਚ ਮਨਾਈ ਜਾਂਦੀ ਸੀ, ਅਦਰਵਾਈਜ਼ ਨਹੀਂ, ਨਿਰਾਸ਼ਾ ਦਾ ਮਾਹੌਲ ਬਣ ਜਾਂਦਾ ਸੀ। ਸੋ ਇਹ ਚੀਜ਼ਾਂ ਨੂੰ ਤੁਸੀਂ ਬਦਲਿਆ। ਆਪਾਂ ਸਾਰੇ ਇਸ ਸਮਾਜ ਦਾ ਅੰਗ ਹੈ ਔਰ NAWANSHAHR ਜ਼ਿਲ੍ਹੇ ਨੇ, ਜਿਹਨੂੰ ਅੱਜ ਤੋਂ 2 ਦਹਾਕੇ ਪਹਿਲਾਂ ਇਸੇ ਕਰਕੇ ਹੀ ਜ਼ਿਆਦਾ ਡੀਫੇਮ ਹੋਇਆ ਸੀ ਕਿ ਜਿਹੜਾ ਬੱਚੇ ਔਰ ਬੱਚਿਆਂ ਦੀ ਜਿਹੜੀ ਗਿਣਤੀ ਹੈ ਉਹਦੇ 'ਚ ਬੜਾ ਫਰਕ ਹੈ, ਤੇ ਅੱਜ ਉਹ ਚੀਜ਼ ਨੂੰ ਤੁਸੀਂ ਪਿੱਛੇ ਛੱਡ ਕੇ ਅਗਾਂਹ ਵਧੇ ਔਰ ਸਾਡਾ ਫਰਜ਼ ਹੈ ਸਾਡੀਆਂ ਧੀਆਂ ਨੂੰ ਹਰੇਕ ਤਰ੍ਹਾਂ ਦਾ ਮੌਕਾ ਮਿਲੇ। ਔਰ ਇਹ ਤੌਰ ਤਰੀਕੇ ਹੁੰਦੇ ਆ ਦਿਨ ਦਿਹਾੜਾਂ ਤੇ ਇਕੱਠੇ ਹੋ ਕੇ ਇਸ ਦੇ ਮੌਕਿਆਂ ਤੇ ਸਮਾਜ ਨੂੰ ਕਿਸ ਤਰ੍ਹਾਂ ਦੀ ਦਿਸ਼ਾ ਦੀ ਲੋੜ ਹੈ, ਕਿਸ ਤਰ੍ਹਾਂ ਦੇ ਡਾਇਰੈਕਸ਼ਨ ਦੀ ਲੋੜ ਹੈ। ਅੱਜ ਪ੍ਰਾਇਓਰਟੀ ਸਾਡੀ ਕੀ ਹੈ? ਸਾਡੀਆਂ ਬੱਚੀਆਂ ਬੱਚਿਆਂ ਤੋਂ ਘੱਟ ਨਹੀਂ ਹੈ। ਔਰ ਇਹ ਜਿਹੜਾ ਦਿਨ ਚੁਣਿਆ ਡੀਸੀ ਸਾਹਿਬ ਦੇ ਲਈ ਵਧਾਈ ਦੇ ਪਾਤਰ ਵੀ ਹੈ। ਔਰ ਮੈਨੂੰ ਦੱਸ ਰਹੇ ਸੀ ਕਿ ਕੋਸ਼ਿਸ਼ ਕੀਤੀ ਹੈ ਸ਼ਹਿਰ ਤੋਂ ਤਮਾਮ ਉਹ ਲੋਕਾਂ ਨੂੰ ਇਨਵੋਲਵ ਕਰਕੇ ਜਿਹੜੇ ਹਮੇਸ਼ਾ ਸ਼ਹਿਰ ਦੀ ਤਰੱਕੀ ਵਾਸਤੇ ਫਿਕਰਮੰਦ ਵੀ ਰਹਿੰਦੇ ਆ ਔਰ ਭਾਗੀਦਾਰ ਵੀ ਹੁੰਦੇ ਆ, ਕੋਸ਼ਿਸ਼ ਵੀ ਕਰਦੇ ਆ। ਸੋ ਮੈਨੂੰ ਵੀ ਮੌਕਾ ਮਿਲਿਆ, ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ ਇੱਥੇ ਥੋੜੇ ਦਿਨ ਪਹਿਲਾਂ ਵੀ ਆਉਣ ਦਾ ਮੌਕਾ ਮਿਲਿਆ ਸੀ। ਬੜੀ ਇਤਿਹਾਸਿਕ ਜਗ੍ਹਾ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੀ ਜਿਹੜੀ ਅੰਗਰੇਜ਼ਾਂ ਨਾਲ ਸਮਝੌਤਾ ਹੋਇਆ ਸੀ, ਉਹਦੀ ਇਬਾਰਤ ਜਿਹੜੀ ਹੈ ਇੱਥੇ ਲਿਖੀ ਗਈ ਸੀ, ਜਾਚੀ ਗਈ ਸੀ, ਪਰਖੀ ਗਈ ਸੀ। ਔਰ ਸ਼ਹਿਰ ਦਾ ਬੜਾ ਹੀ ਬਹੁਤ ਹੀ ਜਿਹਨੂੰ ਕਹਿ ਲਓ ਇੰਪੋਰਟੈਂਟ ਪਲੇਸ ਹੈ, ਬਹੁਤ ਸ਼ਾਨਦਾਰ ਜਗ੍ਹਾ, ਤਾਂ ਕਿ ਇਸ ਸ਼ਹਿਰ ਦੇ ਤਮਾਮ ਸਾਡੇ ਜਿਹੜੇ ਸ਼ਹਿਰੀ ਹੈ ਉਹ ਇੱਥੇ ਆ ਕੇ ਲਾਇਬ੍ਰੇਰੀ 'ਚ ਪਰਿਵਾਰ ਨਾਲ, ਬੱਚਿਆਂ ਨਾਲ, ਭੈਣ ਭਰਾਵਾਂ ਨਾਲ ਬੈਠ ਸਕਣ, ਲਾਇਬ੍ਰੇਰੀ 'ਚ ਸਮਾਂ ਗੁਜ਼ਾਰਨ, ਪਾਰਕ 'ਚ ਗੁਜ਼ਾਰਨ। ਇਹ ਵੀ ਇੱਕ ਡੀਸੀ ਸਾਹਿਬ ਦਾ ਆਪਣਾ ਇੱਕ ਆਈਡੀਆ ਸੀ ਔਰ ਮੈਨੂੰ ਲੱਗਦਾ ਪੋਜ਼ਿਟਿਵ ਗੱਲ ਹੈ। ਔਰ ਮੈਨੂੰ ਵੀ ਇਹਨਾਂ ਨੇ ਹੁਕਮ ਕੀਤਾ ਸੀ, ਚਲੋ ਸਾਡੀ ਜ਼ਿੰਮੇਵਾਰੀ ਹੈ, ਮੈਂਬਰ ਪਾਰਲੀਮੈਂਟ ਵੀ ਤੁਸੀਂ ਬਣਾਇਆ, ਕੋਈ ਮੇਰੀ ਇਕੱਲੇ ਦੀ ਕੋਈ ਹੈਸੀਅਤ ਨਹੀਂ ਗੀ। ਤੁਹਾਡੀ ਤਮਾਮ ਦੁਆਵਾਂ, ਤੁਹਾਡੇ ਆਸ਼ੀਰਵਾਦ ਸਦਕਾ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਤੁਸੀਂ ਭੇਜਿਆ। NAWANSHAHR ਵਾਲਿਆਂ ਨੇ ਤੇ 10,000 ਤੋਂ ਵੱਧ ਦੀ ਪਾਠਕ ਸਾਹਿਬ ਦੀ ਅਗਵਾਈ 'ਚ ਲੀਡ ਵੀ ਦਿੱਤੀ ਸੀ। ਇਸ ਕਰਕੇ ਖਾਸ ਮੈਂ ਧੰਨਵਾਦ ਕਰਦਾ NAWANSHAHR ਵਾਲਿਆਂ ਦਾ।
ਤੇ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਐਮਪੀ ਲੈਡ ਆ ਉਹਨੂੰ ਬਿਹਤਰ ਤਰੀਕੇ ਨਾਲ ਲੋਕਾਂ ਲਈ ਖਰਚਿਆ ਜਾਵੇ ਔਰ ਇਹੋ ਜਿਹੇ ਦਿਨ ਦਿਹਾੜਾਂ ਤੇ ਦਿਨ ਤਿਉਹਾਰਾਂ ਤੇ ਆਪਾਂ ਇਕੱਠੇ ਹੋਈਏ। ਇਹ ਮੈਨੂੰ ਲੱਗਦਾ ਪ੍ਰਸ਼ਾਸਨ ਦੀ ਬਹੁਤ ਚੰਗੀ ਪਹਿਲ ਹੈ, ਇਹ ਅੱਛੀ ਪਹਿਲ ਹੈ। ਇਹਦੇ ਨਾਲ ਇੱਕ ਤੇ ਭਵਿੱਖ ਨੂੰ ਲੈ ਕੇ ਸਾਡੀ ਸੋਚ ਕੀ ਆ, ਇਹਦਾ ਪ੍ਰਗਟਾਵਾ ਵੀ ਹੁੰਦਾ, ਆਪਸ ਜਿਹੜਾ ਤਾਲਮੇਲ ਹੈ ਸਮਾਜ ਦੇ ਤਮਾਮ ਵਰਗਾਂ ਦਾ, ਤਮਾਮ ਲੋਕਾਂ ਦਾ, ਕਿਉਂਕਿ ਤੁਸੀਂ ਹਰੇਕ ਵਰਗ ਦੀ ਨੁਮਾਇੰਦਗੀ ਕਰਦੇ ਹੋ। ਕੋਈ ਵਕੀਲ ਹੈ, ਕੋਈ ਡਾਕਟਰ ਹੈ, ਕੋਈ ਕਿਸਾਨ ਹੈ, ਕੋਈ ਮਜ਼ਦੂਰ ਹੈ, ਕੋਈ ਖਿਡਾਰੀ ਹੈ, ਕੋਈ ਕਰਮਚਾਰੀ ਹੈ, ਤਮਾਮ ਲੋਕ ਆਪਾਂ ਇਕੱਠੇ ਹੁੰਦੇ ਹਾਂ ਤੇ ਜਿਹੜੇ ਸਾਡੇ ਦਿਨ ਤਿਉਹਾਰ ਉਹਨਾਂ ਨੂੰ ਮਨਾਉਂਦੇ ਹਾਂ, ਇੱਕ ਚੰਗਾ ਸੁਨੇਹਾ ਵੀ ਜਾਂਦਾ ਹੈ, ਮੈਸੇਜ ਵੀ ਜਾਂਦਾ ਹੈ। ਤੋ ਇਹਦੇ ਲਈ ਮੈਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦਾ ਔਰ ਤੁਸੀਂ ਬਹੁਤ ਦੇਰ ਤੋਂ ਠੰਡ 'ਚ ਬੈਠੇ ਹੋ, ਇਹਦੇ ਲਈ ਤੁਹਾਡਾ ਧੰਨਵਾਦ। ਬਹੁਤ ਠੰਡ ਹੈ, ਅੱਜ ਬੱਚੀਆਂ ਸਾਡੀਆਂ ਬੈਠੀਆਂ, ਇਹਦੇ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਤੁਸੀਂ ਖੁੱਲੇ ਮਤਲਬ ਹਵਾ 'ਚ ਬੈਠੇ ਹੋ, ਠੰਡ ਪੂਰੀ ਪੈ ਰਹੀ ਹੈ, ਲੇਕਿਨ ਸਾਡੀ ਜ਼ਿੰਮੇਵਾਰੀ, ਸਾਡੀਆਂ ਧੀਆਂ ਦੀ ਲੋਹੜੀ ਅਸੀਂ ਓਨੇ ਹੀ ਚਾਅ ਨਾਲ, ਓਨੇ ਉਸ ਤੋਂ ਵੱਧ ਚਾਅ ਨਾਲ ਮਨਾਈਏ ਜਿਹੜੀਆਂ ਪੁੱਤਾਂ ਲਈ ਮਨਾਈਆਂ ਜਾਂਦੀਆਂ ਸੀ। ਕਿਉਂ ਅੱਜ ਪੰਜਾਬ ਦੇ ਕਿਸੇ ਵੀ ਮੈਰਿਟ ਦੀ ਲਿਸਟ ਦੇਖੋਗੇ ਤੁਸੀਂ, ਚਾਹੇ ਉਹ ਸਕੂਲਾਂ ਦੀ, ਕਾਲਜਸ ਦੀ, ਚਾਹੇ ਕੋਈ ਕੰਪੀਟੀਟਿਵ ਐਗਜ਼ਾਮ ਹੈ, ਤੇ ਪਹਿਲੇ ਜਿਹੜੇ ਪੰਜ ਬੱਚੇ ਹੁੰਦੇ ਉਹਨਾਂ 'ਚ ਤਕਰੀਬਨ ਤਕਰੀਬਨ ਬੱਚੀਆਂ ਹੁੰਦੀਆਂ। ਸੋ ਇਹ ਸਾਡਾ ਮਾਣ ਹੈ, ਸਾਡਾ ਸਤਿਕਾਰ ਹੈ। ਸੋ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਜਿੱਥੇ ਧੰਨਵਾਦ ਹੈ, ਉੱਥੇ ਲੋਹੜੀ ਦੀਆਂ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਆਪਣੇ ਪੰਜਾਬ ਤੇ, ਤੁਹਾਡੇ ਸਾਰਿਆਂ ਤੇ, ਆਪਣੇ ਪਰਿਵਾਰਾਂ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ ਔਰ ਇਸੇ ਤਰੀਕੇ ਨਾਲ ਅਸੀਂ ਇਹੋ ਜਿਹੇ ਦਿਨ ਤਿਉਹਾਰ, ਸ਼ੁਭ ਦਿਨ ਤਿਉਹਾਰ ਮਨਾਉਂਦੇ ਰਹੀਏ। ਔਰ ਪ੍ਰਸ਼ਾਸਨ ਦਾ ਮੈਂ ਡੀਸੀ ਸਾਹਿਬ ਦੀ ਅਗਵਾਈ ਜਿਹੜਾ ਪ੍ਰਸ਼ਾਸਨ ਸਾਰਾ ਇੱਕ ਪ੍ਰੋਗਰਾਮ ਨੂੰ ਅੰਜਾਮ ਦੇ ਰਿਹਾ, ਉਹਨਾਂ ਦਾ ਧੰਨਵਾਦ ਕਰਦਾ। ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ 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 ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
Thank you so much sir. ਤੋਂ ਹੁਣ ਅਸੀਂ ਲੋਹੜੀ ਦੇ ਧੂਣੇ ਤੇ ਜਾ ਕੇ ਇਹਨਾਂ ਬੱਚਿਆਂ
ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਲੋਹੜੀਆਂ, ਭੈਣਾਂ ਪਈਆਂ ਪਾਉਂਦੀਆਂ ਭਰਾਵਾਂ ਦੀਆਂ ਪੌੜੀਆਂ, ਜੋੜੀਆਂ ਦੇ ਸ਼ਗਨ ਮਨਾ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ।
ਜਦੋਂ ਇਹ ਆਉਂਦੀ ਏ ਲੋਹੜੀ।
ਵਿੱਚ ਬੁੱਕਸ ਜਿਹੜੀਆਂ ਵਿਦਿਆਰਥੀਆਂ ਵੱਲੋਂ ਡੋਨੇਟ ਵੀ ਕੀਤੀਆਂ ਜਾ ਸਕਦੀਆਂ ਤੇ ਲਈਆਂ ਵੀ ਜਾ ਸਕਦੀਆਂ। ਰਾਜਵਿੰਦਰ ਜੀ, BDPO SBS Nagar, ਆਪਣਾ ਬਣਦਾ ਇਨਾਮ ਲੈ ਰਹੇ ਨੇ। ਇਸ ਤੋਂ ਬਾਅਦ ਤਾਨੀਆ।
ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।